ਹਾਂਜੀ, ਜਿਵੇਂ ਤੁਹਾਨੂੰ ਪਤਾ ਨਾ, ਆਪਾਂ ਉਸ ਦਿਨ ਮੱਖੀਆਂ ਦੀ ਦਵਾਈ ਕੀਤੀ ਸੀਗੀ ਤੇ ਤੁਸੀਂ ਰਿਜ਼ਲਟ ਦੇਖੋ, ਇੱਕ ਵੀ ਮੱਖੀ ਨਹੀਂ ਹੈਗੀ ਗੀ। ਆਪਾਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਇਆ ਹੋਇਆ, ਬਿਲਕੁਲ ਹੀ ਖਤਮ ਹੋ ਗਈਆਂ ਨੇ ਸਾਰੀਆਂ ਮੱਖੀਆਂ।
ਤੇ ਬਾਕੀ ਆਪਾਂ ਨੂੰ ਵੀਰ ਦਾ ਮੈਸੇਜ ਆਇਆ ਸੀ ਕਿ ਦਵਾਈ ਦਾ ਨਾਮ ਦੱਸੋ ਹਨਾ, ਤੇ ਕੱਖਾਂ ਤੇ ਜੇ ਪੈ ਜੇ ਤਾਂ ਇਹਦਾ ਕੋਈ ਇਫੈਕਟ ਤਾਂ ਨਹੀਂ ਹੈਗਾ, ਕੁਝ ਹੁੰਦੀ ਤਾਂ ਨਹੀਂ ਪ੍ਰੋਬਲਮ। ਤਾਂ ਵੈਸੇ ਤਾਂ ਆਪਾਂ ਵੀਡੀਓ ਪਾਈ ਹੋਈ ਆ, ਪਰ ਇੱਕ ਵਾਰ ਆਪਾਂ ਤੁਹਾਨੂੰ ਫਿਰ ਤੋਂ ਸਾਰਾ ਐਕਸਪਲੇਨ ਕਰ ਦਿੰਨੇ ਆ। ਇਹ ਨਾ ਡੱਬੀ ਹੈਗੀ ਆ ਜੀ, ਆ ਦੇਖੋ ਹਨਾ, ਕੰਪਨੀ ਹੈਗੀ ਹੈਗੀ ਸ਼ਰਾਰਾ, ਬਟ ਇਹਦੇ ਵਿੱਚ ਜਿਹੜਾ ਸਾਲਟ ਹੈ ਨਾ, ਉਹ ਅਕਟਾਰਾ ਦਾ ਹੀ ਸਾਲਟ ਹੈਗਾ, ਬਟ ਉਹਦੀ ਡੋਜ਼ ਆ ਜਿਹੜੀ ਉਹ ਥੋੜੀ ਜਿਹੀ ਘੱਟ ਹੈ ਇਸ ਦੇ ਵਿੱਚ। ਤੇ ਇਹ ਨਾ 100, ਇੱਥੇ ਦੇਖੋ ਤੁਸੀਂ ਹਨਾ, ਇਹ 100 ਗ੍ਰਾਮ ਦੀ ਆਂਦੀ ਹੈ ਡੱਬੀ ਆਪਾਂ ਨੂੰ, ਇਹ 100 150 ਦੀ ਮਿਲ ਜਾਂਦੀ ਹੈ ਈਜ਼ੀਲੀ ਹਨਾ। ਤੇ ਬਾਕੀ ਬ్రో ਇਹ ਸੇਮ ਅਕਟਾਰਾ ਦੀ ਸਾਲਟ ਹੈ ਇਹਦੇ ਵਿੱਚ ਹਨਾ। ਇਹ ਤੁਹਾਨੂੰ ਸਪਰੇਅ ਵਾਲੀ ਦੁਕਾਨ ਤੋਂ ਈਜ਼ੀਲੀ ਮਿਲ ਜਾਂਦੀ ਆ। ਆਪਾਂ ਉਹਨਾਂ ਤੇ ਕਰਦੇ ਵੀ ਹੁੰਦੇ ਆ ਨਾ, ਜਿਵੇਂ ਪੱਤਾ ਲਪੇਟ ਪੈ ਜਾਂਦੀ ਆ ਜਿਵੇਂ ਹਨਾ, ਇਹਦੇ ਉੱਤੇ ਲਿਖਿਆ ਵੀ ਹੋਇਆ, ਸਾਰੀਆਂ ਪ੍ਰੀਕਾਸ਼ਨਸ ਲਿਖੀਆਂ ਹੁੰਦੀਆਂ ਨੇ ਡੱਬੀ ਦੇ ਉੱਤੇ ਵੀ ਜਿਵੇਂ ਪੱਤਾ ਲਪੇਟ ਹੁੰਦਾ, ਚਿੱਟੀ ਮੱਖੀ ਹੁੰਦੀ ਆ ਹਨਾ, ਤੇਲਾ ਵਗੈਰਾ ਹੁੰਦਾ ਕਪਾਹ ਤੇ ਆਪਾਂ ਉਹਦੀ ਰੋਕਥਾਮ ਲਈ ਵੀ ਵਰਤਦੇ ਆ। ਬਟ ਆਪਾਂ ਨੂੰ ਸਾਲ ਹੋ ਗਿਆ ਹਨਾ ਇਹਨੂੰ ਯੂਜ਼ ਕਰਦਿਆਂ ਨੂੰ, ਮੱਖੀਆਂ ਤੇ ਪਸ਼ੂਆਂ ਵਾਸਤੇ ਦਵਾਈ ਜਿਵੇਂ ਆਪਾਂ ਛਿੜਕਦੇ ਆ, ਤੇ ਆਪਾਂ ਨੂੰ ਕੋਈ ਵੀ ਇਦਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ ਕਿ ਬਹੁਤ ਤਗੜਾ ਰਿਜ਼ਲਟ ਆ ਇਸਦਾ। ਬਾਕੀ ਬ్రో ਇਦਾਂ ਹੈਗਾ ਗਾ, ਤੁਸੀਂ ਪੁੱਛਿਆ ਸੀਗਾ ਕਿ ਆਪਾਂ ਜੇ ਕੱਖਾਂ ਤੇ ਪੈ ਜੇ ਹਨਾ, ਤਾਂ ਇਹਦਾ ਕੀ ਮਤਲਬ ਕੋਈ ਇਫੈਕਟ ਤਾਂ ਨਹੀਂ। ਹੁਣ ਦੇਖੋ ਤੁਸੀਂ ਹਨਾ, ਕੋਈ ਵੀ ਚੀਜ਼ ਆ ਇੱਕ ਕਿਸਮ ਦੀ ਹੈਗੀ ਤਾਂ ਇਹ ਪੁਆਇਜ਼ਨ ਹੀ ਆ ਹਨਾ। ਹੁਣ ਆਪਾਂ ਡੀਵੋਰਮਿੰਗ ਕਰਦੇ ਆ ਨਾ ਪਸ਼ੂਆਂ ਦੀ, ਤੇ ਉਹਦੇ ਨਾਲ ਮਲੱਪ ਤਾਂ ਮਰ ਜਾਂਦੇ ਆ, ਪਰ ਇੱਕ ਕਿਸਮ ਦੀ ਉਹ ਹੁੰਦੀ ਤਾਂ ਜ਼ਹਿਰ ਆ, ਪੁਆਇਜ਼ਨ ਹੀ ਆ ਨਾ। ਸੇਮ ਉਦਾਂ ਹੀ ਆ ਬ్రో, ਹੈਗੀ ਤਾਂ ਇਹ ਪੁਆਇਜ਼ਨ ਹੀ ਆ ਹਨਾ। ਆਪਾਂ ਨੂੰ ਪ੍ਰੀਕਾਸ਼ਨਸ ਤਾਂ ਆਪਾਂ ਨੂੰ ਵਰਤਣੀ ਚਾਹੀਦੀ ਆ, ਸਾਵਧਾਨੀਆਂ ਤਾਂ ਆਪਾਂ ਨੂੰ ਰੱਖਣੀਆਂ ਪੈਂਦੀਆਂ ਨੇ। ਤੇ ਤੁਸੀਂ ਹਨਾ ਥੋੜਾ ਜਿਹਾ ਆਪਦਾ ਦੇਖ ਬਚਤ ਨਾਲ ਹੀ ਕਰਨੀ ਚਾਹੀਦੀ ਆ ਵੀ ਕੱਖਾਂ ਤੋਂ ਦੂਰ ਹੋਵੇ ਹਨਾ, ਅੱਖਾਂ ਵਗੈਰਾ ਤੋਂ ਵੀ ਪਸ਼ੂਆਂ ਤੋਂ ਆਪ ਚਾਹੀਦੀ ਆ। ਇਹ ਸਾਰੀਆਂ ਪ੍ਰੀਕਾਸ਼ਨਸ ਜ਼ਰੂਰੀ ਨੇਗੀਆਂ। ਪਸ਼ੂਆਂ ਦੀਆਂ ਜਿਵੇਂ ਅੱਖਾਂ ਤੇ ਹਨਾ, ਉਹਨਾਂ ਤੋਂ ਵੀ ਦੂਰ ਰੱਖਣਾ ਚਾਹੀਦਾ ਗਾ। ਬਾਕੀ ਇਹਨਾਂ ਦੇ ਉੱਤੇ ਬ్రో ਬਹੁਤ ਜ਼ਿਆਦਾ ਪ੍ਰੀਕਾਸ਼ਨਸ ਲਿਖੀਆਂ ਹੁੰਦੀਆਂ ਨੇ ਵੀ ਦਸਤਾਨੇ ਚੜਾ ਕੇ ਕਰਨੀ ਆ ਹਨਾ, ਇੱਦਾਂ ਦਾ। ਬਟ ਆਪਾਂ ਜੱਟ ਸੌਦਾ ਹਨਾ, ਆਪਾਂ ਤਾਂ ਬਸ ਢੋਲੀ ਦੇ ਵਿੱਚ ਪਾਈ ਤੇ ਚੱਕ ਕੇ ਤੇ ਕਰ ਦਿੰਦੇ ਆ ਹਨਾ, ਆਪਾਂ ਇੰਨੇ ਡੰਗ ਮਡੰਗੇ ਕਰਦੇ ਨਹੀਂ ਹੈਗੇਗੇ। ਤੇ ਬਾਕੀ ਇਹਦੀ ਆਪਾਂ ਡੋਜ਼ ਦੀ ਗੱਲ ਕਰ ਲੈਂਦੇ ਆ ਵੀ ਕਿੱਦਾਂ ਪਾਉਣੀ ਆ ਇਹ। ਬਾਕੀ ਹੁਣ ਜਿਵੇਂ ਆਪਣੇ ਹਨਾ ਇੰਨੇ ਪਸ਼ੂ ਆ ਤਾਂ ਆਪਾਂ 5 ਲੀਟਰ ਪਾਣੀ ਆਪਾਂ ਨੂੰ ਇਨਫ ਹੁੰਦਾ ਗਾ। ਤੇ ਬਾਕੀ ਤੁਸੀਂ ਇਹ 1 ਲੀਟਰ ਪਾਣੀ ਦੇ ਵਿੱਚ ਨਾ ਇੱਕ ਇਹਦੇ ਵਿੱਚ ਨਾ ਚਮਚ ਜਾਂਦਾ ਗਾ ਡੱਬੀ ਜੀ ਦੇ ਵਿੱਚ, ਤੇ ਉਹ ਨਾ ਤੁਸੀਂ ਇੱਕ ਪਾਣਾ ਹੁੰਦਾ ਹਨਾ, ਉਹ ਮੋਸਟਲੀ ਦੋ ਕੁ ਪਸ਼ੂਆਂ ਦੇ ਉੱਤੇ ਈਜ਼ੀਲੀ ਚੱਲ ਜਾਂਦੀ ਹੈਗੀ। ਤੇ ਬਾਕੀ ਜਿਵੇਂ ਤੁਹਾਡੇ ਪਸ਼ੂ ਜ਼ਿਆਦਾ ਨੇਗੇ ਜਾਂ ਘੱਟ ਵੱਧ ਨੇ, ਤੁਸੀਂ ਉਸ ਦੇ ਅਕੋਰਡਿੰਗ ਤੁਸੀਂ ਉਹਨੂੰ ਨਾ ਕਰ ਸਕਦੇ ਹੋਗੇ ਘੱਟ ਵੱਧ, ਬਟ ਜ਼ਿਆਦਾ ਡੋਜ਼ ਨਹੀਂ ਲੈਣੀ ਹੈਗੀ ਇਹਦੀ। ਜ਼ਿਆਦਾ ਵੀ ਦੇਖੋ ਕੋਈ ਵੀ ਚੀਜ਼ ਆ ਹਨਾ, ਹੁੰਦੀ ਤਾਂ ਉਹ ਨੁਕਸਾਨਦੇਹ ਆ। ਤੇ ਬਾਕੀ ਤੁਸੀਂ ਇਹਦੇ ਉੱਤੇ ਖੁਦ ਹੀ ਚੈੱਕ ਕਰ ਸਕਦੇ ਹੋ, ਲਿਖਿਆ ਹੀ ਹੋਇਆ ਡੇਂਜਰ ਹਨਾ। ਹਰ ਕੰਪਨੀ ਆਪਾਂ ਨੂੰ ਪਹਿਲਾਂ ਹੀ ਅਵੇਅਰ ਕਰਦੀ ਆ, ਆਪਾਂ ਨੂੰ ਸਾਰਾ ਕੁਝ ਦੇਖ ਕੇ ਚੈੱਕ ਕਰਕੇ ਹੀ ਕਰਨਾ ਚਾਹੀਦਾ ਗਾ। ਬਾਕੀ ਇਹਦੀ ਇੰਨੀ ਜ਼ਿਆਦਾ ਡੋਜ਼ ਮਤਲਬ ਜ਼ਿਆਦਾ ਨਹੀਂ ਲੈਣੀ ਹੈਗੀ, ਬਸ ਤੁਸੀਂ ਆਪਣਾ ਡੋਜ਼ ਆ ਗਈ ਜਿਹੜੀ ਹਨਾ ਉਹ ਪ੍ਰੋਪਰ ਰੱਖਣੀ ਹੈਗੀ, ਜਿੰਨੇ ਤੁਹਾਡੇ ਪਸ਼ੂ ਆ ਉਸਦੇ ਅਕੋਰਡਿੰਗ ਹੀ ਲੈਣੀ ਆ।
ਬਾਕੀ ਜਿਹੜੀ ਪਸ਼ੂਆਂ ਦੇ ਕੱਖਾਂ ਵਗੈਰਾ ਤੋਂ ਤੁਸੀਂ ਥੋੜ੍ਹਾ ਜਿਹਾ ਦੇਖ ਕੇ ਕਰਿਓ, ਉਹਨਾਂ ਦੀ ਆਈਜ਼ ਵਗੈਰਾ ਤੋਂ ਦੇਖ ਕੇ ਹਨਾ ਕਰਿਓ, ਸੰਭਾਲ ਆਪਾਂ ਨੂੰ ਹੀ ਚਾਹੀਦੀ ਹੈਗੀ। ਇਹ ਸਾਰੀਆਂ ਚੀਜ਼ਾਂ ਤਾਂ ਬੰਦੇ ਦੇ ਹੱਥ ਹੀ ਹੁੰਦੀਆਂ ਨੇਗੀਆਂ ਹਨਾ। ਹੁਣ ਜੇ ਆਪਾਂ ਹੀ ਪਾਤੀ ਕੱਖਾਂ ਤੇ ਕਰੀ ਜਾਂਦੇ ਹੈਗੇ, ਮੱਖੀਆਂ ਕਿੱਥੇ ਆ, ਕੱਖਾਂ ਤੇ ਤਾਂ ਹੁੰਦੀਆਂ ਹੀ ਨਹੀਂਗੀਆਂ, ਤੇ ਫਿਰ ਤਾਂ ਆਪਣੇ ਲਈ ਉਹ ਆਪਾਂ ਹੀ ਬੇਵਕੂਫ ਆ ਨਾ। ਤੇ ਹਾਂਜੀ, ਬਾਕੀ ਇਹ ਆਪਾਂ ਨੂੰ ਤੁਹਾਨੂੰ ਮਿਲ ਜੂਗੀ ਈਜ਼ੀਲੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਸ਼ਰਾਰਾ ਕੰਪਨੀ ਦੀ ਹੈ ਇਹ, ਅਕਟਾਰਾ ਦਾ ਹੀ ਸਾਲਟ ਹੈਗਾ ਇਹ, ਤੇ ਸਪਰੇਅ ਵਾਲੀ ਦੁਕਾਨ ਤੋਂ ਤੁਹਾਨੂੰ ਈਜ਼ੀਲੀ ਮਿਲ ਜੂਗੀ। I hope ਤੁਹਾਨੂੰ ਸਾਰੇ ਜ਼ਿਆਦਾ ਜੋ ਵੀ ਕੋਈ ਪ੍ਰੋਬਲਮਸ ਸੀਗੀਆਂ ਹਨਾ, ਕੋਈ ਡਾਊਟ ਸੀਗੇ, ਉਹ ਕਲੀਅਰ ਹੋ ਗਏ ਹੋਣਗੇ ਪ੍ਰੋਪਰ। ਤੇ ਬਾਕੀ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਬਾਕੀ ਜਿਹੜਾ ਕੋਈ ਤੁਹਾਡਾ ਵੀ ਸੁਜੈਸ਼ਨ ਹੁੰਦਾਗਾ ਤਾਂ ਉਹ ਵੀ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ।
ਤੇ ਤੁਸੀਂ ਅਗੇਨ ਚੈੱਕ ਵੀ ਕਰ ਸਕਦੇ ਹੋ, ਦੇਖੋ ਹਨਾ, ਇੱਕ ਵੀ ਮੱਖੀ ਨਹੀਂ ਹੈਗੀ। ਜੇ ਕੋਈ ਹੈਗੀ ਵੀ ਸਾਰੀਆਂ ਮਰੀਆਂ ਹੋਈਆਂ ਮੱਖੀਆਂ ਨੇਗੀਆਂ, ਇੱਦਾਂ ਕੁਝ ਵੀ ਨਹੀਂ ਹੈਗਾ ਇਹਨਾਂ ਦੇ ਉੱਪਰ ਰਿਹਾ ਹੀ ਨਹੀਂ ਹੈਗਾ। ਮੱਖੀਆਂ ਉਸ ਦਿਨ ਦੇਖੋ ਕਿੰਨੀਆਂ ਸੀਗੀਆਂ।
ਹਾਂਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Bye bye.